ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਮੈਂਹ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੰਮ ਕਾਰ ਕਿਵੇਂ ਚੱਲਦਾ ਜੀ?
ਵਧੀਆ ਜੀ ਬਾਈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ ਆਪਣਾ।
ਬਾਈ ਰਾਮਪੁਰਾ ਸ਼ਹਿਰ, ਨਾਮ ਕੀਰਤ ਸਿੰਘ ਬਾਈ।
ਠੀਕ ਹੈ ਜੀ। ਠੀਕ ਹੈ ਵੀਰੇ। ਤੇ ਨੇੜੇ ਕੋਈ ਆਪਣਾ ਪਿੰਡ ਰਹਿੰਦਾ ਹੋਵੇ ਵੀਰੇ?
ਨੇੜੇ ਵੀਰੇ ਇਧਰੋਂ ਸ਼ਹਿਰ ਤਪਾ ਲੱਗਦਾ ਨੇੜੇ,
ਠੀਕ ਆ।
ਇਧਰੋਂ ਰਾਮਪੁਰਾ ਪਿੰਡ ਹੀ ਲੱਗਦਾ ਇਧਰੋਂ, ਤੇ ਇਧਰੋਂ ਮਹਾਰਾਜ ਪਿੰਡ ਨੇੜੇ ਲੱਗਦਾ।
ਠੀਕ ਆ ਭਰਾ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਪੱਚੀ ਬਾਈ ਸਤਵੰਜਾ ਛੇ ਬਾਰਾਂ।
ਠੀਕ ਆ। ਠੀਕ ਆ ਵੀਰੇ। ਵੀਰੇ ਜਿਹੜੀ ਆਪਾਂ ਸਾਹਮਣੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਬਾਈ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਵੀਰੇ, ਕਿੰਨਾ ਟਾਈਮ ਹੋ ਗਿਆ?
ਪਰਸੋਂ ਸੂਈ ਹੈ ਜੀ ਬਾਈ।
ਪਰਸੋਂ ਸੂਈ ਆ।
ਹਾਂਜੀ ਬਾਈ, ਕੱਟੀ ਹੈ ਜੀ ਬਾਈ, ਉਹ ਨਾੜੂਆ ਦੇਖੋ ਨਾਲ ਹੀ ਆ।
ਬੱਚਾ ਵੀਰੇ ਕੀ ਦਿੱਤਾ? ਹਾਂ ਵੀਰੇ, ਨਾੜੂਆ ਨਾਲਾ ਚੈੱਕ ਕਰ ਲਓ।
ਹੂੰ
ਤੇ ਬੱਚਾ ਕੱਟੀ ਦਿੱਤੀ ਆ, ਕੱਟੀ ਬਹੁਤ ਕੁਆਲਿਟੀ ਦਿੱਤੀ ਆ ਯਾਰ, ਹਨਾ?
ਹਾਂਜੀ ਬਾਈ, ਐਮ ਉਨੱਤੀ ਦੀ ਕੱਟੀ ਹੈ ਜੀ ਬਾਈ।
ਠੀਕ ਆ, ਐਮ ਉਨੱਤੀ ਦੀ ਕੱਟੀ ਆ।
ਹਾਂਜੀ,
ਤੇ ਮੱਝ ਦਾ ਕੁਛ ਪਤਾ ਵੀਰੇ ਕਿਹੜੇ ਸੀਮਨ ਦੀ ਆ?
ਨਹੀਂ ਇਹ ਨਹੀਂ ਪਤਾ ਬਾਈ ਕਿਹੜੇ ਸੀਮਨ ਦੀ ਹੈ।
ਠੀਕ ਆ ਭਰਾ, ਕੱਦ ਬੈੱਡ ਪੱਖੋਂ ਰਾਜੀ ਰੂਜੀ ਕਰਮ ਵਾਲੀ ਫੁੱਲ ਆ। ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਕਿੰਨੀ ਚੰਗੀ ਆ। ਤੇ ਭਰਾ ਕਿੰਨਾ ਕੁ ਬੋਲਾ ਹਾਜ਼ਰ ਆ ਇਸ ਟਾਈਮ ਇਹਦੇ ਥੱਲੇ?
ਇਸ ਟਾਈਮ ਬਾਈ ਚੌਦਾਂ ਕਿਲੋ ਹਾਜ਼ਰ ਹੈ ਜੀ ਬਾਈ।
ਠੀਕ ਆ, ਚੌਦਾਂ,
ਸਤਾਰਾਂ ਅਠਾਰਾਂ ਕਿਲੋ ਦੁੱਧ ਦੇਊ ਬਾਈ। ਚੌਦਾਂ ਕਿਲੋ ਪਹਿਲੇ ਸੂਏ ਝੋਟੀ ਨੇ ਦੁੱਧ ਦਿੱਤਾ ਨੇ।
ਪਹਿਲੇ ਸੂਏ ਚੌਦਾਂ ਲੀਟਰ ਦੁੱਧ ਕੱਢਿਆ ਹੈਗਾ।
ਹਾਂਜੀ ਬਾਈ।
ਠੀਕ ਆ ਵੀਰੇ, ਲੈ ਥਣ ਨੇੜੇ ਤੋਂ ਚੈੱਕ ਕਰਵਾ ਦੇਣਾ, ਥਣ ਬਹੁਤ ਚੰਗਾ ਵੀਰੇ, ਹਨਾ?
ਹਾਂਜੀ ਬਾਈ, ਥਣ ਥੁਣ ਤਾਂ ਬਾਹਲਾ ਬਾਹਲੀ ਚੰਗੀ ਆ ਬਾਈ, ਥਣ ਥੁਣ ਲੇਵਾ ਲੂਵਾ ਗਾਈਆਂ ਵਾਲਾ ਲੱਗਿਆ ਇਹਦੇ
ਤੇ ਚਵਾਈ ਚੁਈ ਲੈ ਭਰਾ ਗਾਈਆਂ ਵਾਲਾ ਲੱਗਾ, ਸਹੀ ਗੱਲ ਆ। ਕਮਾਲ ਦਾ ਡਰਾ, ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਦਾ ਕਮਾਲ ਦਾ ਥਣ ਲੱਗਿਆ ਵਾ। ਤੇ ਠੰਡੀ ਸੀਲ ਵੀ ਫੁੱਲ ਹੋਊ ਭਰਾ?
ਪੂਰੀ ਫੁੱਲ ਵੀ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਤੇ ਹੁਣ ਮਤਲਬ ਕਿੰਨਾ ਕੁ ਹੋਊਗਾ ਬੋਲਾ ਇਸ ਟਾਈਮ ਵੀਰੇ ਕੰਡੇ ਵਾਲਾ?
ਹੁਣ ਬਾਈ ਤੇਰਾਂ ਚੌਦਾਂ ਕਿਲੋ ਜਮਾ ਰੈਡੀ ਆ ਹੁਣ ਬਾਈ।
ਠੀਕ ਆ, ਤੇਰਾਂ ਚੌਦਾਂ ਲੀਟਰ ਕੰਡੇ ਵਾਲਾ ਬੋਲਾ ਬਾਈ ਕਹਿੰਦਾ ਹੁਣ ਤਿਆਰ ਹੈਗਾ। ਮੇਨ ਗੱਲ ਬੱਚਾ ਮਗਰ ਕੱਟੀ ਆ, ਕੱਟੀ ਨੇ ਵੀ ਨਾਲ ਹੀ ਸਾਲ ਤੱਕ ਤਿਆਰ ਹੋ ਜਾਣਾ। ਸਿੰਗਾਂ ਦੀ ਕੁਆਲਿਟੀ ਦੁਬਾਰੇ ਚੈੱਕ ਕਰ ਲਓ, ਬਹੁਤ ਚੰਗੀ ਆ ਤੇ ਨੇੜੇ ਤੋਂ ਮੋੜਿਆ ਵਾ, ਬਹੁਤ ਪਿਆਰਾ ਫੇਸ ਆ। ਤੇ ਭਰਾ ਖੋਲ ਲਓ ਇਹਨੂੰ, ਤੋੜ ਦੋਗੇ?
ਬਸ ਉਦੋਂ ਹੀ ਬਣਾ ਦੇ, ਉਹ ਨਹੀਂ ਖੁੱਲਣੀ।
ਠੀਕ ਆ, ਬਾਈ ਕਹਿੰਦਾ ਖੋਲਣੀ ਨਹੀਂ, ਕੋਈ ਗੱਲ ਨਹੀਂ, ਕਈ ਵਾਰ ਪਸ਼ੂ ਕੈਮਰੇ ਤੋਂ ਜਾ ਕੇ ਜਾਂਦਾਗਾ, ਭੱਜ ਲੈਂਦਾਗਾ। ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਤਾਂ ਬਾਈ ਫੋਨ ਤੇ ਕਰਾਂਗੇ। ਇਹਦੇ ਇੱਕ ਵੀਰ ਬਣ ਕੇ ਰਿਕੁਐਸਟ ਹੈ, ਜਿਹੜਾ ਵੀ ਫੋਨ ਲਾਊਗਾ ਸਵਾਦ ਨਾਲ ਲਾਵੇ, ਜਿਹਨੇ ਲੈਣੀ ਆ ਪਤਾ ਹੈ ਵੀ ਕਿੰਨੇ ਪੈਸੇ ਨੇ ਉਹੀ ਫੋਨ ਲਾਵੇ।
ਠੀਕ ਆ ਵੀਰੇ।
ਵਿੱਚੋਂ ਹੀ ਫੋਨ ਲਾ ਲੈਂਦੇ ਆ, ਖਮਣੀ ਲੱਖ ਹੀ ਦੇ ਦੂ, ਸਵਾ ਲੱਖ ਹੀ ਦੇ ਦੂਗਾ।
ਹਾਂ
ਜਿਹੜੇ ਨੇ ਲੈਣੀ ਆ ਉਹੀ ਫੋਨ ਲਾਵੇ ਬਸ।
ਠੀਕ ਆ ਭਰਾ, ਬਾਈ ਕਹਿੰਦਾ ਜਿਹੜੇ ਨੇ ਲੈਣੀ ਆ ਮਤਲਬ ਕਿ ਉਹੀ ਫੋਨ ਲਾਇਓ। ਉਹ ਪਤਲੇ ਪਿੰਡੇ ਦੀ ਆ, ਹਨਾ?
ਪਤਲੇ ਪਿੰਡੇ ਦੀ ਆ ਬਾਈ, ਛੋਟਾ ਛੋਟਾ ਸਿੰਗ ਲੱਗਿਆ।
ਹਾਂ, ਨੇੜੇ ਤੋਂ
ਥਣ ਲੇਵੇ ਦੀ ਬਾਹਲਾ ਚੰਗਾ ਮੁੱਠੀ ਵਾਲਾ ਥਣ ਲੱਗਿਆ, ਗਾਂ ਵਾਲਾ ਲੇਵਾ ਲੱਗਿਆ।
ਗਾਂ ਵਾਲਾ ਲੈਵਲ ਲੱਗਿਆ।
ਇਹ ਝੋਟੀ ਤੇ ਜੰਮਦੀ ਨਹੀਂ ਬਾਈ ਕਦੇ ਵੀ, ਕਿਤੇ ਵੀ ਨਹੀਂ।
ਨਹੀਂ ਜੰਮਦੀ ਬਾਈ, ਇੰਨੇ ਚੰਗੀ ਬਰੀਡ ਵਾਲੀ ਝੋਟੀ ਨਹੀਂ ਜੰਮਦੀ, ਕਿਉਂਕਿ ਕੱਦ ਵਿੱਡ ਵੀ ਚੰਗਾ ਗਾ।
ਹਾਂ, ਇਹਨੂੰ ਲਊਗਾ ਤੇ ਬਾਈ ਕੋਈ ਚੰਗਾ ਬੰਦਾ, ਸ਼ੌਂਕੀ ਬੰਦਾ ਲਊਗਾ।
ਸ਼ੌਂਕੀ ਬੰਦਾ ਲਾਊ ਬਾਈ, ਜਿਹੜੇ ਨੇ ਪੈਸੇ ਲਾਉਣੇ ਆ।
ਹਾਂ, ਵਪਾਰ ਵਾਲਾ ਨਹੀਂ ਇਹਨੂੰ ਲੈਂਦਾ ਕੋਈ।
ਨਹੀਂ ਲੈਂਦਾ ਬਾਈ। ਜਿਵੇਂ ਆਪਾਂ ਪਿੱਠ ਪੁੜੇ ਚੜਾਈ ਦੇਖ ਲਓ, ਮੱਝ ਕਿੰਨੀ ਆ, ਮੰਜਾ ਟਿਕਦਾ ਉੱਤੇ ਹਨਾ।
ਹਾਂ, ਦੂਜੇ ਸੂਏ ਝੋਟੀ ਆ, ਮੰਜਾ ਰਿਹਾ, ਬਾਹਲੀ ਸ਼ੌਕੀਨ ਆ ਬਾਈ।
ਹਾਂ, ਬਾਹਲੀ ਸ਼ੌਕੀਨ ਆ, ਮੰਜਾ ਟਿਕਦਾ ਉੱਤੇ ਜੇ ਕਹੀਏ ਤਾਂ ਆਪਾਂ। ਲੈ ਇੱਕ ਵਾਰੀ ਆਪਾਂ ਫੇਰ ਅੱਡਰ ਚੈੱਕ ਕਰਾਣੇ ਵੀਰੇ, ਸਵੇਰੇ ਦੀ ਚੋਈ ਹੂ ਹਨਾ।
ਹਾਂ ਬਾਈ, ਚੋਈ ਐ ਸਵੇਰੇ।
ਬਸ ਹਾਂ, ਹੁਣ ਮੰਨ ਕੇ ਚਲੋ
ਚੋ ਕੇ ਭਾਵੇਂ ਅਗਲਾ ਚਾਰ ਡੰਗ ਦੇਖ ਲੈ ਬਾਈ, ਉਹ ਕੋਈ ਚੱਕਰ ਨਹੀਂ।
ਠੀਕ ਆ ਬਾਈ, ਕਹਿੰਦਾ ਚੋਕੇ ਭਾਵੇਂ ਚਾਰ ਡੰਗ ਦੇਖ ਲੈ, ਚੰਗਾ ਬੋਲਾ ਹੁਣ ਤਿਆਰ ਆ ਕਰਮ ਵਾਲੀ ਦੇ ਥੱਲੇ,
ਹਾਂ, ਬਸ ਹੁਣ ਤਿੰਨ ਕੁ ਦਾ ਟਾਈਮ ਹੋਇਆ, ਤੜਕੇ ਸੂਈ ਹੈਗੀ ਇਹ ਪੰਜ ਕੁ ਵਜੇ।
ਤੇ ਹਜੇ ਤਾਂ ਸ਼ਾਮ ਤੱਕ ਨੂੰ ਪੂਰਾ ਮਤਲਬ ਫਸ ਕੇ ਖੜ ਜਾਣਾ।
ਹਾਂ, ਸ਼ਾਮ ਤੱਕ ਉਹਦੇ ਦੂਈ ਫਸ ਜੂਗੀ। ਹਾਂਜੀ ਬਾਈ।
ਠੀਕ ਆ ਵੀਰੇ, ਨਗ ਸੀਗਾ ਭਰਾ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।